ਬਾਰਾਂ ਫਰਵਰੀ ਦੀ ਸੰਗਰਾਂਦ ਤੋਂ ਪਹਿਲਾਂ ਔਰਤਾਂ ਰਸੋਈ 'ਚ ਇਹ ਚੀਜ਼ਾਂ ਲਿਆ ਕੇ ਰੱਖ ਲੈਣ, ਫਿਰ ਦੇਖਣਾ ਦਿਨ ਬਦਲਦੇ, ਬਰਕਤਾਂ ਆਉਂਦੀਆਂ ਘਰ ਦੇ ਵਿੱਚ। Mera SatGuru Nanak ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸਭ ਤੋਂ ਪਹਿਲਾਂ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਕਿਰਪਾ ਕਰਨ, ਮਿਹਰਾਮਤ ਕਰਨ। ਸੋ ਗੁਰਮੁਖ ਪਿਆਰਿਓ, ਆਪਾਂ ਅੱਜ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਨੀਆਂ ਨੇ ਉਸ ਦੇ ਬਾਬਤ ਸਾਨੂੰ ਜ਼ਰੂਰ ਪਤਾ ਹੋਵੇ, ਕਿਉਂਕਿ ਬਾਰਾਂ ਫਰਵਰੀ ਦੀ ਸੰਗਰਾਂਦ ਹੈ ਅਤੇ ਸੰਗਰਾਂਦ ਵਾਲੇ ਦਿਨ ਅਕਸਰ ਹੀ ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਘਰ ਜਾ ਕੇ ਮੱਥਾ ਟੇਕਦੇ ਹਾਂ ਅਤੇ ਸਤਿਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਤਿਗੁਰੂ ਕਿਰਪਾ ਕਰਿਓ, ਹੇ ਮਹਾਰਾਜ ਮਿਹਰ ਕਰਿਓ, ਅਤੇ ਸਤਿਗੁਰੂ ਸਾਡੇ 'ਤੇ ਕਿਰਪਾ ਕਰਦੇ ਨੇ। ਪਿਆਰਿਓ, ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਅਤੇ ਬੇਨਤੀ ਕਰਾਂ ਕਿ ਔਰਤਾਂ ਰਸੋਈ ਦੇ ਵਿੱਚ ਇਹ ਚੀਜ਼ਾਂ ਲਿਆ ਕੇ ਜ਼ਰੂਰ ਰੱਖ ਲਿਆ ਜੇ ਸਾਧ ਸੰਗਤ। ਹੁਣ ਕਈ ਕਹਿੰਦੇ ਜੀ ਆਹ ਭਾਂਡਾ ਲਿਆ ਕੇ ਰੱਖੋ, ਕੋਈ ਕਹਿੰਦਾ ਜੀ ਆਹ ਭਾਂਡਾ ਲਿਆ ਕੇ ਰੱਖੋ, ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਹੈ। ਪਰ ਮੈਂ ਬੇਨਤੀ ਕਰਾਂ ਆਪ ਜੀ ਦੇ ਸਨਮੁਖ, ਆਪ ਜੀ ਦਾ ਧਿਆਨ ਜਿਹੜਾ ਹੈ ਉਹ ਜ਼ਰੂਰ ਦਿਵਾਵਾਂ ਗੁਰਮੁਖੋ। ਸਤਿਗੁਰੂ ਮਹਾਰਾਜ ਕਹਿੰਦੇ ਜੇਕਰ ਰੱਖਣਾ ਹੀ ਹੈ ਰਸੋਈ ਵਿੱਚ ਲਿਆ ਕੇ ਤਾਂ ਸਬਰ ਅਤੇ ਸੰਤੋਖ ਰੱਖ, ਜੇ ਰੱਖਣਾ ਹੀ ਹੈ ਰਸੋਈ ਵਿੱਚ ਤਾਂ ਐਸੀਆਂ ਚੀਜ਼ਾਂ ਰੱਖ, ਕਹਿੰਦੇ ਜਿਹਦੇ ਨਾਲ ਤੇਰੇ ਘਰ ਦੇ ਵਿੱਚੋਂ ਬਰਕਤਾਂ ਨਾ ਮੁੱਕਣ। ਸਤਿਗੁਰੂ 'ਤੇ ਭਰੋਸਾ ਰੱਖ, ਉਹਦਾ ਸ਼ੁਕਰਾਨਾ ਕਰਿਆ ਕਰ, ਇਹ ਆਖ ਕੇ ਸਤਿਗੁਰੂ ਤੂੰ ਹੀ ਕਿਰਪਾ ਕਰਨ ਵਾਲਾ ਹੈ, ਹੇ ਮਹਾਰਾਜ ਤੂੰ ਮਿਹਰ ਕਰਨ ਵਾਲਾ ਹੈ। ਸਤਿਗੁਰੂ ਤੇਰੀ ਕਿਰਪਾ ਤੇਰੀ ਮਿਹਰ ਜਿਹੜੀ ਹੈ ਉਹ ਸਭ 'ਤੇ ਬਣੀ ਰਵੇ। ਹੇ ਪਾਤਸ਼ਾਹ ਤੁਸੀਂ ਕਿਰਪਾ ਕਰਨਾ ਹੈ। ਸਤਿਗੁਰੂ ਮਹਾਰਾਜ ਤੁਸੀਂ ਕਿਰਪਾ ਕਰੋ, ਸਤਿਗੁਰੂ ਤੁਸੀਂ ਸਭ 'ਤੇ ਮਿਹਰ ਕਰ ਦਿਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪ ਜੀ ਕਿਰਪਾ ਕਰੋ, ਅਤੇ ਮਹਾਰਾਜ ਕਿਰਪਾ ਕਰਦੇ ਨੇ ਪਿਆਰਿਓ। ਕਿਉਂਕਿ ਜਦੋਂ ਆਪਾਂ ਗੁਰੂ ਨੂੰ ਸੱਚੇ ਮਨ ਦੇ ਨਾਲ ਅਰਦਾਸ ਕਰਦੇ ਹਾਂ ਨਾ, ਜਦੋਂ ਆਪਾਂ ਇਹ ਕਹਿੰਦੇ ਹਾਂ ਮਹਾਰਾਜ ਕਿਰਪਾ ਕਰੋ, ਤੇ ਸਤਿਗੁਰੂ ਕਿਰਪਾ ਕਰਦੇ ਨੇ। ਸੰਗਰਾਂਦ ਆਵੇਗੀ ਅਤੇ ਭੈਣਾਂ ਬੀਬੀਆਂ ਔਰਤਾਂ ਨੇ ਆਪਣੀ ਰਸੋਈ ਦੇ ਵਿੱਚ ਜਦੋਂ ਪਾਠ ਕਰਨਾ ਹੈ ਅਤੇ ਦਾਲ ਸਬਜ਼ੀ ਬਣਾਉਣੀ ਹੈ, ਪ੍ਰਸ਼ਾਦਾ ਤਿਆਰ ਕਰਨਾ ਹੈ, ਉਸ ਵਕਤ ਸਤਿਗੁਰੂ ਮਹਾਰਾਜ ਜੀ ਦਾ ਨਾਮ ਜ਼ਰੂਰ ਲੈਣਾ ਹੈ। ਸਤਿਗੁਰੂ ਉਦੋਂ ਹੀ ਕਿਰਪਾ ਕਰ ਦਿੰਦੇ ਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਗੁਰਮੁਖੋ, ਜਿਹੜੀ ਬੇਨਤੀ ਆਪਾਂ ਇੱਥੇ ਕਰਨੀ ਹੈ ਆਪ ਜੀ ਦੇ ਨਾਲ, ਮੇਰੇ ਪਾਤਸ਼ਾਹ ਜੀ ਕਹਿੰਦੇ ਗਾਵਨ ਤੁਧਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ।
ਕਹਿੰਦੇ ਹੇ ਪ੍ਰਭੂ, ਅਨੇਕਾਂ ਦੇਵੀਆਂ, ਸ਼ਿਵ ਅਤੇ ਬ੍ਰਹਮਾ ਆਦਿਕ ਦੇਵਤੇ ਜੋ ਤੇਰੇ ਸਵਾਰੇ ਹੋਏ ਨੇ, ਉਹ ਤੇਰੇ ਦਰ ਤੇ ਸ਼ੋਭ ਰਹੇ ਨੇ, ਤੈਨੂੰ ਗਾ ਰਹੇ ਨੇ, ਤੇਰੇ ਗੁਣ ਗੁਣਾ ਰਹੇ ਨੇ, ਤੈਨੂੰ ਉਹ ਯਾਦ ਕਰ ਰਹੇ ਨੇ। ਇਹ ਨਹੀਂ ਹੈ ਵੀ ਉਹ ਤੈਨੂੰ ਯਾਦ ਨਹੀਂ ਕਰ ਰਹੇ, ਕਹਿੰਦੇ ਉਹ ਵੀ ਤੇਰੇ ਗੁਣ ਗਾ ਰਹੇ ਨੇ। ਮੈਨੂੰ ਵੀ ਕਿਰਪਾ ਕਰਕੇ ਨਿਵਾਜ ਦੇ, ਐਸਾ ਕਿਰਤਾਰਥ ਦੇ ਕਿ ਮੈਂ ਵੀ ਤੇਰੇ ਗੁਣ ਗਾਵਾਂ। ਹੇ ਪਾਤਸ਼ਾਹ, ਮੈਂ ਤੈਨੂੰ ਇੰਨਾ ਕੁ ਜ਼ਿਆਦਾ ਤੇਰਾ ਸ਼ੁਕਰ ਮਨਾਵਾਂ, ਤੇਰੀ ਕਿਰਪਾ ਤੇਰੀ ਰਹਿਮਤ ਦੇ ਨਾਲ ਜੁੜ ਜਾਵਾਂ ਕਿ ਮੈਂ ਤੇਰੇ ਗੁਣ ਗਾਵਾਂ, ਮੈਂ ਕਦੇ ਤੇਰੀ ਰਹਿਮਤ ਤੋਂ ਬਾਹਰ ਨਾ ਹੋਵਾਂ। ਮੇਰੇ 'ਤੇ ਐਸੀ ਕਿਰਪਾ ਕਰ ਦੇ ਮਹਾਰਾਜ, ਮੇਰੇ 'ਤੇ ਐਸੀ ਮਿਹਰ ਕਰ ਦੇ। ਜਦੋਂ ਬੀਬੀਆਂ ਭੈਣਾਂ ਨੇ ਪ੍ਰਸ਼ਾਦਾ ਤਿਆਰ ਕਰਨਾ, ਰਸੋਈ ਦੇ ਵਿੱਚ ਕੋਈ ਕਾਰਜ ਕਰਨਾ, ਤੇ ਯਾਦ ਰੱਖਿਓ ਵੀ ਸਤਿਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਕਰਿਆ ਜੇ। ਹੇ ਪਾਤਸ਼ਾਹ, ਕਿਰਪਾ ਕਰਿਓ, ਮਹਾਰਾਜ ਮਿਹਰ ਕਰਿਓ, ਸਤਿਗੁਰੂ ਬਰਕਤ ਪਾਇਓ, ਜੋ ਮੈਂ ਕਾਰਜ ਕਰ ਰਹੀ ਹਾਂ ਉਹਦੇ ਵਿੱਚ ਬਰਕਤ ਪਾਇਓ। ਸਤਿਗੁਰੂ ਕਿਰਪਾ ਕਰਨਗੇ, ਮਹਾਰਾਜ ਕਿਰਪਾ ਕਰਨਗੇ। ਅਵਸਥਾ ਆਪਣੀ ਕਿਹੋ ਜਿਹੀ ਬਣ ਜੇ। ਮੋਹੇ ਰਹਿਣ ਨਾ ਵਿਹਾਵੈ, ਨੀਂਦ ਨਾ ਆਵੈ, ਬਿਨ ਦੇਖੇ ਗੁਰ ਦਰਬਾਰੇ ਜੀਓ। ਮਹਾਰਾਜ ਕਹਿੰਦੇ ਗੁਰੂ ਦੀ ਸ਼ਰਨ ਤੋਂ ਬਿਨਾਂ ਪਰਮਾਤਮਾ ਨਾਲ ਮਿਲਾਪ ਹੀ ਨਹੀਂ ਹੋ ਸਕਦਾ। ਕਹਿੰਦੇ ਗੁਰੂ ਦੇ ਦਰਬਾਰ ਦਾ ਦਰਸ਼ਨ ਕਰਨ ਤੋਂ ਬਿਨਾਂ ਜ਼ਿੰਦਗੀ ਦੀ ਰਾਤ ਸੌਖੀ ਨਹੀਂ ਸੌਖੀ ਨਹੀਂ ਲੰਘਦੀ, ਮੇਰੇ ਅੰਦਰ ਸ਼ਾਂਤੀ ਨਹੀਂ ਆਉਂਦੀ। ਪਾਤਸ਼ਾਹ ਜੀ ਕਹਿੰਦੇ ਮਹਾਰਾਜ ਕਿਰਪਾ ਕਰਦੇ, ਆਪਣੀ ਅਵਸਥਾ ਜਿਹੜੀ ਹੈ ਨਾ ਇਹੋ ਜਿਹੀ ਬਣ ਜਾਏ, ਆਪਣੀ ਅਵਸਥਾ ਜਿਹੜੀ ਹੈ ਇਹੋ ਜਿਹੀ ਹੋ ਜਾਏ। ਪਿਆਰਿਓ, ਸਤਿਗੁਰੂ ਮਹਾਰਾਜ ਬੜੀ ਵੱਡੀ ਕਿਰਪਾ ਕਰਦੇ ਨੇ, ਮਹਾਰਾਜ ਮਿਹਰਾਮਤ ਕਰਦੇ ਨੇ। ਗੁਰਮੁਖੋ, ਜਿਹੜਾ ਗੁਰੂ ਦਾ ਸ਼ੁਕਰਾਨਾ ਕਰਦਾ, ਜਿਹੜਾ ਕਹਿੰਦਾ ਪਾਤਸ਼ਾਹ ਤੂੰ ਹੀ ਤੂੰ ਹੈ, ਤੇ ਮਹਾਰਾਜ ਉਹਦੇ 'ਤੇ ਐਸੀ ਮਿਹਰ ਕਰਦੇ ਨੇ ਪਿਆਰਿਓ ਕਿ ਸਤਿਗੁਰੂ ਉਹਨੂੰ ਸਾਰਾ ਕੁਝ ਦੇ ਦਿੰਦੇ ਨੇ, ਮਹਾਰਾਜ ਉਹਦੇ 'ਤੇ ਮਿਹਰ ਕਰ ਦਿੰਦੇ ਨੇ। ਅਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਓ। ਕਹਿੰਦੇ ਅੰਦਰ ਆਤਮਿਕ ਸੁੱਖ ਪੈਦਾ ਹੋ ਜਾਂਦਾ ਹੈ, ਉਹਦੇ ਅੰਦਰੋਂ ਹਉਮੈ ਦੀ ਸਾਰੀ ਪੀੜਾ ਨਿਕਲ ਜਾਂਦੀ ਹੈ, ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਨੇ। ਤੇ ਬੇਨਤੀ ਕਰਾਂ ਪਿਆਰਿਓ, ਜਿਹੜੀਆਂ ਬੀਬੀਆਂ ਭੈਣਾਂ ਸੰਗਰਾਂਦ ਤੋਂ ਪਹਿਲਾਂ ਪਹਿਲਾਂ ਇਸ ਚੀਜ਼ ਨੂੰ ਅਪਣਾ ਲੈਣਗੀਆਂ ਨਾ, ਸਬਰ, ਸੰਤੋਖ, ਦਇਆ, ਧਰਮ ਤੇ ਰਸੋਈ ਦੇ ਵਿੱਚ ਗੁਰੂ ਦਾ ਨਾਮ ਲੈਣਾ, ਸਿਮਰਨ ਕਰਨਾ, ਉਹਨਾਂ ਘਰਾਂ ਦੇ ਵਿੱਚੋਂ ਕਦੇ ਬਰਕਤ ਨਹੀਂ ਮੁੱਕੇਗੀ। ਪ੍ਰਸ਼ਾਦਾ ਤਿਆਰ ਕਰਦੇ ਟੀਵੀ ਸੀਰੀਅਲ ਵੇਖਣਾ ਬੰਦ ਕਰ ਦਿਆ ਜੇ। ਪ੍ਰਸ਼ਾਦਾ ਤਿਆਰ ਕਰਦੇ ਸਮੇਂ ਲੋਕਾਂ ਦੀਆਂ ਚੁਗਲੀਆਂ ਕਰਨੀਆਂ ਬੰਦ ਕਰ ਦਿਆ ਜੇ, ਫੋਨ ਬੰਦ ਕਰ ਦਿਆ ਜੇ। ਸਾਧ ਸੰਗਤ ਤੇ ਭੈਣਾਂ ਗੁੱਸਾ ਨਾ ਕਰ ਜਿਓ ਜੇ ਹੁਣ, ਸੱਚਾਈ ਹੈ ਜੀ ਇਹ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹੋ ਜਿਹਾ ਖਾਈਏ ਅੰਨ ਤੇ ਉਹੋ ਜਿਹਾ ਹੋਵੇ ਮਨ। ਕਹਿੰਦੇ ਫਿਰ ਜਿਵੇਂ ਚੁਗਲੀਆਂ ਕਰਕੇ, ਜਿਹੋ ਜਿਹੇ ਟੀਵੀ ਸੀਰੀਅਲ ਵੇਖ ਕੇ ਅੰਨ ਪ੍ਰਸ਼ਾਦਾ ਤਿਆਰ ਕੀਤਾ ਗਿਆ ਨਾ, ਛਕਣ ਵਾਲੇ ਦੇ ਮਨ 'ਤੇ ਉਹਦਾ ਉਵੇਂ ਜੁਕਰੇ ਅਸਰ ਹੋਣਾ ਆ।
ਉਵੇਂ ਹੀ ਅਸਰ ਹੋਣਾ, ਉਹਨੂੰ ਆਪਾਂ ਰੋਕ ਨਹੀਂ ਜੇ ਸਕਦੇ ਪਿਆਰਿਓ, ਉਵੇਂ ਹੀ ਅਸਰ ਹੋਣਾ। ਪਾਤਸ਼ਾਹ ਜੀ ਕਹਿੰਦੇ, ਸਤ ਕਰੇ ਜਿਨ ਗੁਰੂ ਪਛਾਤਾ, ਸੋ ਕਾਹੇ ਕੋ ਡਰਦਾ ਜੀਉ। ਕਹਿੰਦੇ ਜਿਹੜੇ ਮਨੁੱਖ ਨੇ ਸ਼ਰਧਾ ਧਾਰ ਕੇ ਗੁਰੂ ਨਾਲ ਸਾਂਝ ਪਾ ਲਈ, ਜਿਹੜਾ ਆਪਣੇ ਗੁਰੂ ਦੀ ਸ਼ਰਨ ਲੈਂਦਾ ਹੈ ਨਾ, ਇਸ ਸੰਸਾਰ ਸਮੁੰਦਰ ਤੋਂ ਉਹਨੂੰ ਡਰਨ ਦੀ ਲੋੜ ਨਹੀਂ ਹੈ, ਉਹਨੂੰ ਲੋੜ ਨਹੀਂ ਰਹਿ ਜਾਂਦੀ। ਮਹਾਰਾਜ ਉਹਦੇ ਤੇ ਕਿਰਪਾ ਕਰ ਦਿੰਦੇ ਨੇ, ਪਾਤਸ਼ਾਹ ਉਹਦੇ ਤੇ ਕਿਰਪਾ ਕਰ ਦਿੰਦੇ ਨੇ। ਤੇ ਜਿਹੜਾ ਗੁਰੂ ਦੀ ਕਿਰਪਾ ਨਾਲ ਜੁੜਿਆ ਹੋਵੇ, ਜਿਹੜਾ ਪੈਦਾ ਹੀ ਗੁਰੂ ਦੀ ਕਿਰਪਾ ਨਾਲ ਹੋਵੇ, ਉਹਨੂੰ ਕਿਸੇ ਦਾ ਕੀ ਡਰ ਹੋ ਸਕਦਾ ਹੈ? ਪਾਤਸ਼ਾਹ ਜੀ ਕਹਿੰਦੇ ਉਹਨੂੰ ਉਹਨੂੰ ਡਰ ਨਹੀਂ ਕਿਸੇ ਦਾ ਹੋ ਸਕਦਾ। ਸਾਸ ਸਾਸ ਹਰ ਗਾਵੈ ਨਾਨਕ, ਸਤਿਗੁਰ ਢਾਕ ਲਿਆ ਮੇਰਾ ਪੜਦਾ ਜੀਉ। ਸਤਿਗੁਰੂ ਨੇ ਹਉਮੈ ਆਦਿਕ ਵਿਕਾਰਾਂ ਤੋਂ ਬਚਾ ਲਿਆ, ਇੱਜ਼ਤ ਰੱਖ ਲਈ ਹੈ। ਹੁਣ ਨਾਨਕ ਹਰੇਕ ਸੁਆਸ ਦੇ ਨਾਲ ਪਰਮਾਤਮਾ ਦੇ ਗੁਣ ਗਾਉਂਦਾ ਹੈ। ਤੇ ਜਿਹੜਾ ਕਿਰਪਾ ਕਰਦਾ ਹੈ ਨਾ, ਜਿਹੜਾ ਪਾਤਸ਼ਾਹ ਮਿਹਰ ਕਰਦਾ ਹੈ ਪਿਆਰਿਓ, ਉਹ ਕੋਈ ਆਮ ਨਹੀਂ ਹੋ ਸਕਦਾ। ਸਤਿਗੁਰੂ ਮਹਾਰਾਜ ਉਹਦੇ ਤੇ ਕਿਰਪਾ ਕਰਦੇ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਦੇ ਤੇ ਕਿਰਪਾ ਕਰਦੇ ਨੇ। ਪਿਆਰਿਓ, ਇੱਥੇ ਮੈਂ ਤਾਂ ਕਰਕੇ ਬੇਨਤੀਆਂ ਕੀਤੀਆਂ, ਬੀਬੀਆਂ ਭੈਣਾਂ ਇਹ ਗੱਲ ਜ਼ਰੂਰ ਆਪਣੇ ਚੇਤੇ ਵਿੱਚ, ਆਪਣੇ ਜ਼ਿਹਨ ਦੇ ਵਿੱਚ ਰੱਖਣ ਕਿ ਜਿਹੜਾ ਗੁਰੂ ਦੀ ਕਿਰਪਾ ਨਾਲ ਜੁੜਿਆ ਹੋਇਆ ਹੈ, ਜਿਹੜਾ ਪਾਤਸ਼ਾਹ ਦੀ ਕਿਰਪਾ ਨਾਲ ਜੁੜਿਆ ਹੋਇਆ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਨਾਲ ਜੁੜਿਆ ਹੋਇਆ, ਉਹ ਕੋਈ ਆਮ ਨਹੀਂ ਹੋ ਸਕਦਾ। ਉਹ ਗੁਰੂ ਕਾ ਪਿਆਰਾ ਹੈ, ਉਹ ਸਤਿਗੁਰੂ ਦਾ ਪਿਆਰਾ ਹੈ, ਉਹ ਮਹਾਰਾਜ ਦਾ ਪਿਆਰਾ ਹੈ, ਉਹ ਕੋਈ ਆਮ ਨਹੀਂ ਹੋ ਸਕਦਾ। ਸਤਿਗੁਰੂ ਉਹਦੇ ਤੇ ਬੜੀ ਵੱਡੀ ਕਿਰਪਾ ਕਰਨ ਵਾਲੇ ਨੇ, ਮਹਾਰਾਜ ਉਹਦੇ ਤੇ ਬੜੀ ਵੱਡੀ ਮਿਹਰ ਕਰਨ ਵਾਲੇ ਨੇ। ਤੇ ਜਿਹੜਾ ਗੁਰੂ ਦੀ ਕਿਰਪਾ ਨਾਲ ਜੁੜਿਆ ਹੋਵੇ ਤੇ ਜਿਹੜਾ ਗੁਰੂ ਦਾ ਸ਼ੁਕਰਾਨਾ ਕਰਦਾ ਹੋਵੇ, ਉਹਨੂੰ ਆਪਣਾ ਸਮਝਦਾ ਹੋਵੇ, ਸਤਿਗੁਰੂ ਮਹਾਰਾਜ ਉਹਦੀਆਂ ਸਾਰੀਆਂ ਇੱਛਾਵਾਂ ਹੀ ਪੂਰੀਆਂ ਕਰ ਦਿੰਦੇ ਨੇ। ਪਾਤਸ਼ਾਹ ਉਹਦੇ ਤੇ ਬੜੀ ਵੱਡੀ ਕਿਰਪਾ ਕਰਦੇ ਨੇ। ਇਹ ਇਹੀ ਹੈ ਸਤਿਗੁਰੂ ਮਹਾਰਾਜ ਜੀ ਦਾ ਪਿਆਰ। ਸੋ ਬਰਕਤਾਂ ਲੈਣੀਆਂ ਨੇ, ਗੁਰੂ ਦਾ ਧਿਆਨ ਧਰਿਆ ਕਰੋ, ਉਹਦੇ ਨਾਮ ਦਾ ਸ਼ੁਕਰਾਨਾ ਕਰਿਆ ਕਰੋ, ਸਤਿਗੁਰੂ ਫੇਰ ਕਿਰਪਾ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।